ਚਾਹੁੰਦੇ ਆ। ਅੱਜ ਸਾਡੀਆਂ ਆਪਣੀਆਂ ਧੀਆਂ ਪਾਠ ਕਰ ਰਹੀਆਂ। ਵੇਖੋ, ਗੁਰਬਾਣੀ ਦਾ ਪਾਠ ਕਰਦਿਆਂ ਵੀ ਉਹ ਬੱਚੀ ਨੂੰ ਬਖਸ਼ਿਆ ਨਹੀਂ, ਫਿਰ ਇਹਦਾ ਤਰਸ ਨਹੀਂ ਕੀਤਾ।
ਬਖਸ਼ਿਆ ਨਹੀਂ ਗਿਆ।
ਕਿਹੜੇ ਇਹ ਜਲਾਦ ਲੋਕ ਜਿਹੜੇ ਆ, ਇਹ ਸਮਾਜ 'ਚ ਘੁੰਮਣੇ ਸਮਾਜ ਲਈ ਕਿੰਨੇ ਖਤਰਨਾਕ ਆ। ਇਹ ਹੋਰ ਕਿੰਨਿਆਂ ਦੇ ਨਾਲ ਐਵੇਂ ਕਰ ਸਕਦੇ। ਇਸ ਕਰਕੇ ਇੱਥੇ ਤੇ ਕੋਈ ਇੱਕ ਦੂਜੇ ਦਾ ਧਿਆਨ ਵੀ ਰੱਖੀਏ, ਆਪਣੀ ਭਾਈਚਾਰਕ ਸਾਂਝ, ਪਰਿਵਾਰ ਦੀ ਸਾਂਝ, ਬਾਕੀ ਦੂਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵੇਖੋ।
ਛੋਟੇ ਛੋਟੇ ਇਹ ਬਹੁਤ ਵੱਡਾ ਪਾਪੀ ਆ।
ਬਾਕੀ ਦੇਖੋ, ਅਸੀਂ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਜੇ ਤੁਰੰਤ ਇਹਨਾਂ ਦੇ ਕਾਤਲ ਨਾ ਲੱਭੇ ਗਏ ਤੇ ਨੰਗੇ ਨਾ ਕੀਤੇ ਗਏ, ਅਸੀਂ ਇਹਨਾਂ ਦੇ ਨਾਲ ਜਿਵੇਂ ਪਰਿਵਾਰ ਚਾਹੁੰਦਾ ਹੋਊਗਾ, ਜਿਵੇਂ ਦਾ ਸੰਘਰਸ਼ ਚਾਹੁੰਦਾ ਹੋਊਗਾ, ਅਸੀਂ ਸਰਦਾਰ ਜੀ ਨਾਲ, ਇਹ ਸਾਡੇ ਵੀਰ ਦੇ ਨਾਲ, ਪੰਥ ਨਾਲ, ਅਸੀਂ ਹਰ ਸੰਘਰਸ਼ ਦੇ ਵਿੱਚ ਅੱਗੇ ਹੋ ਕੇ ਇਹਨਾਂ ਦੇ ਨਾਲ ਤੁਰਾਂਗੇ। ਗੱਲ ਇਹ ਨਹੀਂ ਆ, ਸਾਨੂੰ ਤੇ ਸਾਡੇ ਗੁਰੂ ਨੇ ਆਪਾਂ ਹਰੇਕ ਨੂੰ।